ਸਾਡੇ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਸੀ ਕਿ ਜਿੱਦਾਂ ਆਪਾਂ ਵੋਟਾਂ ਮੰਗਣ ਜਾਂਦੇ ਆ, ਇੱਦਾਂ ਹੀ ਲੋਕਾਂ ਦੇ ਕੰਮ ਕਰਨ ਜਾਣਾ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ। ਤੇ ਮੈਂ ਸਾਰੇ ਪੰਜਾਬ ਦਾ ਮੁੱਖ ਆਪਣਾ ਸਿਹਤ ਮੰਤਰੀ ਹੋਊਂਗਾ, ਲੇਕਿਨ ਮੈਂ ਦੰਦਰਾਲੇ ਵਾਲਿਆਂ ਦਾ, ਇਹਨਾਂ ਪਿੰਡਾਂ ਦਾ, ਆਪਣੇ 60 ਪਿੰਡਾਂ ਦਾ, ਆਪਣੇ ਮੁਹੱਲਿਆਂ ਦਾ, ਮੈਂ ਉਹਨਾਂ ਦਾ ਐਮਐਲਏ ਆ। ਸੋ ਮੈਂ ਵੀ ਇਹਨਾਂ ਦਾ ਬਤੌਰ ਐਮਐਲਏ ਆ ਕੇ ਇਹਨਾਂ ਦੇ ਸਾਰੇ ਦੁੱਖ ਸੁਣ ਰਿਹਾ। ਸਾਰੇ ਅਫਸਰ ਮੇਰੇ ਨਾਲ ਆਏ ਆ ਜੀ। ਸਾਰੇ ਮਹਿਕਮਿਆਂ ਦੇ ਕੰਮ ਔਨ the spot ਜਿਹੜੇ ਹੋ ਰਹੇ ਆ, ਜਿਹੜੀਆਂ ਗ੍ਰਾਂਟਾਂ ਚਾਹੀਦੀਆਂ ਉਹਦੀ ਲਿਸਟ ਬਣਾ ਰਹੇ ਆ। ਜਿਹੜੇ ਇਹਨਾਂ ਦੇ ਕੰਮ ਸਾਲਾਂ ਬੱਧੀ ਨਹੀਂ ਹੋਏ, ਇਹਨਾਂ ਦੇ ਪਿੰਡ ਦੀ ਜਿਹੜੀ ਸੜਕ ਹੈ ਇੱਥੋਂ ਧਨੌਰੇ ਨੂੰ ਜਾਂਦੀ ਹੈ, ਉਹ ਆਜ਼ਾਦੀ ਤੋਂ ਬਾਅਦ 75 ਸਾਲ 'ਚ ਨਹੀਂ ਬਣੀ, ਲੇਕਿਨ ਮੈਂ ਬੀੜਾ ਚੁੱਕਿਆ ਵੀ ਉਹਨੂੰ ਆਪਾਂ ਇੱਕ ਸਾਲ 'ਚ ਉਹਨੂੰ ਲਾਈਏ, ਕੰਢੇ ਲਾਈਏ, ਉਹਨੂੰ ਬਣਾਈਏ ਤੇ ਇਮੀਡੀਏਟ ਉਹਦੀ ਮੈਂ ਰਿਪੇਅਰ ਕਰਵਾ ਕੇ ਦੇ ਰਿਹਾ ਜੀ। ਉਹਨੂੰ ਟਰੈਕਟਰ 'ਚ ਲੰਘਦਾ ਹੋ ਜਾਏ, ਗੱਡੀ ਲੰਘਦੀ ਹੋ ਜਾਏ ਤੇ ਲੇਕਿਨ ਉਹ ਪੱਕੀ ਹੋ ਜਾਏ, ਮੈਂ ਬਹੁਤ ਜਲਦੀ ਪੱਕੀ ਕਰਾ ਕੇ ਦੇਊਂਗਾ। ਤੇ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਪੀਣ ਵਾਲਾ ਪਾਣੀ ਹੈ ਜੀ, ਪਿੰਡ 'ਚ ਸਫਾਈ ਹੈ, ਟੋਭੇ ਦੇ ਪਾਣੀ ਦੀ ਮੈਨੇਜਮੈਂਟ ਹੈ, ਚਾਹੇ ਇਹਨਾਂ ਦੇ ਸਕੂਲ ਦੀ ਗੱਲ ਹੈ, ਕੋਈ ਕਮਰਾ ਬਣਨਾ, ਬਾਉਂਡਰੀ ਵਾਲ ਬਣਨੀ ਆ, ਗੇਟ ਲੱਗਣਾ, ਆਂਗਣਵਾੜੀ ਨਵੀਆਂ ਬਣਾ ਕੇ ਦੇਣੀਆਂ, ਉਹਦੇ ਵਾਸਤੇ ਜਗ੍ਹਾ ਦੀ ਚਾਹੀਦੀ ਆ। ਪਿੰਡ ਦੇ ਵਿੱਚ ਦਵਾਈ ਕਿਸ ਤਰ੍ਹਾਂ ਆਣੀ ਆ, ਮੈਂ ਮੋਬਾਈਲ ਮੈਡੀਕਲ ਯੂਨਿਟ ਦਾ ਬੰਦੋਬਸਤ ਕੀਤਾ। ਬਾਅਦ ਵਿੱਚ ਜਿਹੜਾ ਅੱਡੇ ਦੇ ਉੱਤੇ ਅਸੀਂ ਆਮ ਆਦਮੀ ਕਲੀਨਿਕ ਖੋਲ੍ਹਾਂਗੇ, ਜਿਹਦੇ ਨਾਲ ਚਾਰ, ਪੰਜ, ਛੇ ਪਿੰਡਾਂ ਨੂੰ ਫਾਇਦਾ ਹੋਏਗਾ, ਘੱਟੋ ਘੱਟ ਵੀ 8-10 ਹਜ਼ਾਰ ਲੋਕਾਂ ਨੂੰ ਉਹਦੇ ਨਾਲ ਫਾਇਦਾ ਹੋਏਗਾ। ਸੋ ਇਹ ਸਾਰੇ ਕੰਮ ਜਿਹੜੇ ਅਸੀਂ ਕਰ ਰਹੇ ਹਾਂ ਲੋਕਾਂ ਦੇ ਵਿੱਚ ਜਾ ਕੇ, ਇਸ ਤਰ੍ਹਾਂ ਹੀ ਹਰ 6-8 ਮਹੀਨੇ ਬਾਅਦ ਮੇਰਾ ਗੇੜਾ ਹੋਇਆ ਕਰੇਗਾ ਜੀ।
ਹੱਤਿਆਕਾਂਡ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ? ਡਾਕਟਰ ਪੰਜਾਬ ਦੇ ਵੀ ਸਟ੍ਰਾਈਕ ਤੇ ਚੱਲ ਰਹੇ ਨੇ।
ਸਾਰੇ ਦੇਸ਼ ਦੇ ਡਾਕਟਰ ਇਸ ਵੇਲੇ ਸਦਮੇ 'ਚ ਹੈ ਜੀ। ਮੈਂ ਵੀ ਸਦਮੇ 'ਚ ਹਾਂ, ਮੈਂ ਵੀ ਡਾਕਟਰ ਹਾਂ ਔਰ ਮੈਂ ਉਹਨਾਂ ਡਾਕਟਰਾਂ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ 2017-18 ਦੇ ਵਿੱਚ ਕੇਂਦਰ ਦੀ ਸਰਕਾਰ ਨੂੰ ਕਿਹਾ ਸੀ, ਇਹੋ ਜਿਹਾ ਕਾਨੂੰਨ ਬਣਾਓ ਵੀ ਜਿਹੜਾ ਧੀਆਂ ਭੈਣਾਂ ਤੇ, ਮੈਡੀਕਲ ਪ੍ਰੋਫੈਸ਼ਨਲ ਤੇ, ਡਾਕਟਰਾਂ ਤੇ, ਨਰਸਾਂ ਤੇ, ਸਟਾਫ ਤੇ ਹਮਲਾ ਕਰਦਾ, ਉਹਦੀ ਜ਼ਮਾਨਤ ਨਹੀਂ ਹੋਊਗੀ ਜੀ। ਠੀਕ ਹੈ ਜੀ, ਉਹ ਉਹਨਾਂ ਨੇ ਕਾਨੂੰਨ ਬਣਾਇਆ ਨਹੀਂ ਹੈ। ਮੈਨੂੰ ਉਮੀਦ ਹੈ ਕਿ ਹੁਣ ਬਣਾਉਣਗੇ ਉਹ। ਉਹਦੇ ਵਾਸਤੇ ਵੀ ਮੈਂ ਚਿੱਠੀ ਲਿਖ ਰਿਹਾ ਜੀ। ਮੈਂ ਸੋਮਵਾਰ ਨੂੰ 3:30 ਵਜੇ ਪੰਜਾਬ ਭਵਨ ਦੇ ਵਿੱਚ ਜਿੰਨੀਆਂ ਮੈਡੀਕਲ ਦੀਆਂ, ਡਾਕਟਰਾਂ ਦੀਆਂ, ਨਰਸਾਂ ਐਸੋਸੀਏਸ਼ਨ, ਉਹਨਾਂ ਦੀ ਮੀਟਿੰਗ ਬੁਲਾ ਲਈ ਹੈ। ਉਹਨਾਂ ਨੂੰ ਰੀਅਸ਼ੋਰ ਕਰੂੰਗਾ, ਜੋ ਜੋ ਚੇਂਜਸ ਕਹਿਣਗੇ, ਜੋ ਜੋ ਉਹਨਾਂ ਦੇ ਕੰਸਰਨ ਹੋਣਗੇ, ਸਾਰਿਆਂ ਤੇ ਕੰਮ ਕਰਕੇ ਸਾਰੇ ਮਸਲੇ
ਕਰਾਉਣਾ ਮੈਨੂੰ ਉਹ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੈ, ਮੈਂ ਕਰਾ ਕੇ ਦੇਊਂਗਾ ਜੀ। ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਇਹ ਤੁਹਾਡੇ ਬੜੀ ਵਧੀਆ ਸੜਕ ਬਣੀ।